ਵੀਹ ਲੱਖ ਨਾ ਦੇਣ ਤੇ ਢਾਈ ਗਈ ਮੇਰੀ ਬਿਲਡਿੰਗ, ਬਿਲਡਿੰਗ ਮਾਲਿਕ ਨੇ ਲਾਏ ਸਰਕਾਰੀ ਮੁਲਾਜ਼ਮਾਂ ਸਮੇਤ ਇੱਕ ਨਿੱਜੀ ਚੈਨਲ ਦੇ ਪੱਤਰਕਾਰ ਤੇ ਸੰਗੀਨ ਆਰੋਪ। ਆਓ ਸੁਣਦੇ ਹਾਂ ਕੀ ਕਹਿਣਾ ਹੈ ਪੀੜਤ ਬਿਲਡਿੰਗ ਮਾਲਕ।
ਇੰਪਰੂਵਮੈਂਟ ਟਰਸਟ ਦੀ ਐਨਓਸੀ ਹੈਗੀ ਹੈ।
ਅੱਛਾ ਜੀ।
ਉਹਦੇ ਬਾਅਦ ਦੁਬਾਰਾ ਫਿਰ ਇੰਪਰੂਵਮੈਂਟ ਟਰਸਟ ਨੇ ਮੈਨੂੰ ਐਨਓਸੀ ਦਿੱਤੀ ਹੈ।
ਭਾਜੀ, ਇਹ ਗੇਮ ਸਿਰਫ ਵੀਹ ਲੱਖ ਰੁਪਏ ਦੀ ਸੀ ਜੀ?
ਸਿਰਫ। ਤੇ ਇਹ ਜਿਹੜੀ ਇਹਨਾਂ ਦੀ ਮੈਂ ਕੰਪਲੇਂਟ ਜਿਹੜੀ ਹੈ, ਮੈਂ ਦੇ ਕੇ ਆਇਆ ਸੀਗਾ ਐਸਐਸਪੀ ਸਾਹਿਬ ਨੂੰ ਕਿ ਮੇਰੇ ਤੋਂ ਇਹ ਵੀਹ ਲੱਖ ਰੁਪਏ ਦੀ ਡਿਮਾਂਡ ਕਰਦਾ ਹੈ ਮਲਹੋਤਰਾ ਤੇ ਪਲੱਸ ਜਿਹੜਾ ਇਹਨਾਂ ਦਾ ਪੱਤਰਕਾਰ ਹੈਗਾ ਵਿਸ਼ਾਲ ਕਪੂਰ। ਸਾਰੇ ਡਾਕੂਮੈਂਟ ਮੈਂ ਸਾਰੀ ਕਾਰਪੋਰੇਸ਼ਨ ਨੂੰ ਵੀ ਤੇ ਇੰਪਰੂਵਮੈਂਟ ਟਰਸਟ ਨੂੰ ਵੀ ਤੇ ਸਾਰੇ ਅਫਸਰਾਂ ਨੂੰ ਮੈਂ ਆਪਣੇ ਸਾਰੇ ਡਾਕੂਮੈਂਟ ਦੇ ਕੇ ਆਇਆ ਇਹਨਾਂ ਨੂੰ ਕਿ ਮੇਰੇ ਪਾਸੇ ਕਿਸੇ ਪਾਸੇ ਕੋਈ ਨਜਾਇਜ਼ ਮੇਰੀ ਪ੍ਰਾਪਰਟੀ ਹੈਗੀ ਹੈ, ਮੈਂ ਆਪੇ ਢਾਹ ਦੂੰਗਾ। ਜਦੋਂ ਮੈਂ ਇਹ ਗੱਲ ਕਹਿ ਕੇ ਆਇਆ, ਮੈਨੂੰ ਮਲਹੋਤਰਾ ਕਹਿੰਦਾ ਵੀਹ ਲੱਖ ਰੁਪਏ ਦੀ, ਮੈਨੂੰ ਵੀਹ ਲੱਖ ਰੁਪਏ ਦੀ ਡਿਮਾਂਡ ਹੈ, ਤੁਸੀਂ ਕਰ ਦਿਓ, ਤੁਹਾਡਾ ਸਾਰਾ ਕਸ- ਸਾਰਾ ਕੰਮ ਓਕੇ ਹੋ ਜਾਊਗਾ। ਮਤਲਬ ਮੈਂ ਪੈਸੇ ਦੇ ਦਾਂ ਤਾਂ ਮੇਰਾ ਸਾਰਾ ਕੰਮ ਓਕੇ ਹੈ। ਆ ਇਹਨਾਂ ਦੀ ਇਹ ਐਨਓਸੀਆਂ ਦੀ ਕੋਈ ਵੈਲਿਊ ਨਹੀਂ ਹੈਗੀ, ਇਹ ਐਨਓਸੀਆਂ ਦੀ ਵੈਲਿਊ ਕੋਈ ਨਹੀਂ ਹੈਗੀ। ਮਤਲਬ ਸਾਰਾ ਕੋਈ ਰਿਸ਼ਵਤਖੋਰੀ ਹੈ, ਪੈਸਿਆਂ ਨਾਲ ਸਾਰਾ ਕੰਮ ਹੋਊਗਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਦ ਦੀ ਇੱਥੇ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਤਦ ਦਾ ਲੋਕਾਂ ਨਾਲ ਧੱਕਾ ਹੋ ਰਿਹਾ ਹੈ। ਨਾਲੇ ਦੇ ਵਿੱਚ ਦੁਨੀਆ ਭਰ ਦੀ ਅੱਸੀ ਪਰਸੈਂਟ ਦੀ ਟਰਾਂਸਪੋਰਟ ਨਗਰ ਦੇ ਵਿੱਚ ਨਜਾਇਜ਼ ਬਿਲਡਿੰਗਾਂ ਬਣੀਆਂ ਹੋਈਆਂ, ਅੱਜ ਤੱਕ ਕੋਈ ਨਹੀਂ ਆਇਆ ਢਾਣ ਵਾਸਤੇ। ਅੱਜ ਤੱਕ ਕਿਸੇ ਨੇ ਉਧਰਲੇ ਪਾਸੇ ਮੂੰਹ ਨਹੀਂ ਕੀਤਾ। ਇੱਕ ਮੇਰੀ ਬਿਲਡਿੰਗ ਦੇ ਡਾਕੂਮੈਂਟ ਹੋਣ ਦੇ ਬਾਵਜੂਦ ਇਹਨਾਂ ਨੇ ਮੇਰੀ ਬਿਲਡਿੰਗ ਢਾਤੀ। ਮੇਰੀ ਸਾਰੀ ਉਮਰ ਦੀ ਕਮਾਈ ਇਹਨਾਂ ਨੇ ਮਿੱਟੀ
ਇਹ ਨਗਰ ਨਿਗਮ ਅਤੇ ਇੰਪਰੂਵਮੈਂਟ ਟਰਸਟ ਵੱਲੋਂ ਸਾਂਝੀ ਕਾਰਵਾਈ ਸੀਗੀ ਜੀ। ਸਰ, ਸਾਡੇ ਕੋਲ ਵੀ ਹੈਗਾ ਸਾਰਾ ਕੁਝ, ਜੋ ਵੀ ਅਸੀਂ ਕਾਰਵਾਈ ਕੀਤੀ ਆ ਇੰਪਰੂਵਮੈਂਟ ਟਰਸਟ ਤੋਂ ਡਿਮਾਰਕੇਸ਼ਨ ਕਰਾ ਕੇ, ਕਿਉਂਕਿ ਲੇਆਊਟ ਉਹਨਾਂ ਨੇ ਕੱਟਿਆ ਸੀਗਾ। ਉਹਨਾਂ ਨੇ ਸਾਨੂੰ ਡ- ਇਹ ਐਨਕਰੋਚਮੈਂਟ ਦਾ ਲਿਖ ਕੇ ਦਿੱਤਾ ਵੀ ਐਨਕਰੋਚਮੈਂਟ ਆ, ਮੌਕੇ ਤੇ ਡਿਮਾਰਕੇਸ਼ਨ ਕਰਾਈ ਆ ਤੇ ਤਾਂ ਅਸੀਂ ਇਹ ਡੈਮੋਲੀਸ਼ਨ ਕੀਤੀ ਹੈ।
ਤੇ ਇਹਦੇ ਥੱਲੇ ਹੀ ਇੰਪਰੂਵਮੈਂਟ ਟਰਸਟ ਦੀ ਐਨਓਸੀ ਹੈਗੀ ਹੈ ਦੋ ਹਜ਼ਾਰ ਇੱਕ ਦੀ, ਇੰਪਰੂਵਮੈਂਟ ਟਰਸਟ ਦੇ ਐਨਓਸੀ ਦਿੱਤੀ ਹੋਈ ਹੈ। ਉਹਦੇ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਇੰਪਰੂਵਮੈਂਟ ਟਰਸਟ ਨੇ ਦੁਬਾਰਾ ਐਨਓਸੀ ਸਾਨੂੰ ਦਿੱਤੀ ਕਿ ਇਸ ਜ਼ਮੀਨ ਨਾਲ ਮੇਰਾ ਕੋਈ ਲੈਣ ਦੇਣ ਨਹੀਂ ਹੈਗਾ। ਕਾਰਪੋਰੇਸ਼ਨ ਦੇ ਪ੍ਰਾਪਰਟੀ ਟੈਕਸ ਮੈਂ ਆ ਬਵੰਜਾ ਪੰਜਾਹ ਹਜ਼ਾਰ ਰੁਪਏ ਦਾ ਮੈਂ ਕਾਰਪੋਰੇਸ਼ਨ ਦਾ ਪ੍ਰਾਪਰਟੀ ਟੈਕਸ ਪੇ ਕੀਤਾ ਹੋਇਆ, ਜਿਹੜਾ ਦੋ ਹਜ਼ਾਰ ਬਾਰਾਂ ਦਾ ਮੇਰਾ ਮੀਟਰ ਲੱਗਾ ਹੋਇਆ ਉੱਥੇ।